ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਣਾ, ਭਾਣਾ ਪਿੰਡ ਫਰੀਦਕੋਟ ਜ਼ਿਲ੍ਹੇ ਦਾ। ਫਰੀਦਕੋਟ ਤੋਂ ਚਹਿਲ ਵਾਲੀ ਸੜਕ ਸਿੱਧੀ ਭਾਣੇ ਚ ਆਉਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਪਸ਼ੂ ਵਿਕਰੀ ਵਾਲੇ ਆਉਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਗਾਂ ਤੁਹਾਨੂੰ ਦਿਖਾਉਣੀ ਹੈ, ਬਿਲਕੁਲ ਹੀ ਤਾਜ਼ੀ ਸੂਈ ਹੈ ਦੋਸਤੋ, ਤੇ ਜੇਰ ਇਹਦੀ ਕੰਪਲੀਟ ਇੱਥੇ ਹੀ ਪਈ ਹੈ ਤੇ ਇਹ ਤੋਂ ਬਿਨਾਂ ਇਹਦਾ ਦੁੱਧ ਜਿਹੜਾ ਉਹ ਚੋਇਆ ਵਿਆ ਬੌਲਾ, ਉਹ ਤੁਸੀਂ ਇਸ ਬਾਲਟੀ 'ਚ ਦੇਖ ਸਕਦੇ ਹੋ, ਤੁਹਾਨੂੰ ਸੰਘਣਾ ਦੁੱਧ ਦਿਸਦਾ ਹੋਣਾ। ਸੋ ਆਪਾਂ ਜਾਣਕਾਰੀ ਲੈਂਦੇ ਹਾਂ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਪਸੰਦ ਆ ਜੂ ਉਹ ਵੀਰ ਤਸੱਲੀ ਕਰ ਸਕਦਾ ਕਿ ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਜਾਣਕਾਰੀ ਲਈਏ ਤੇ ਫਿਰ ਇਹਨੂੰ ਤੋਰਾਂਗੇ। ਜਸਵੰਤ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜਸਵੰਤ, ਇੱਕ ਹੀ ਗਾਂ ਦਿਖਾ ਰਹੇ ਆਪਾਂ।
ਹਾਂਜੀ ਬਾਈ।
ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹ ਬਾਈ ਸੁਬਾਹ ਇੱਕ ਵਜੇ ਸੂਈ ਆ।
ਠੀਕ ਹੈ।
ਤੇ ਆ ਹੋ ਗਿਆ ਦੋ ਘੰਟੇ ਜੇਰ ਪਈ ਨੂੰ।
ਠੀਕ ਹੈ।
ਤੇ ਆ ਤਿੰਨ ਸਾਢੇ ਤਿੰਨ ਕਿਲੋ ਬੱਚੇ ਨੂੰ ਚਪਲਾ ਕੇ ਬੋਲਾ ਕੱਢਦਾ ਵੀ ਬਾਹਲਾ ਜੋਸ਼ ਸੀਗਾ।
ਠੀਕ ਹੈ।
ਹਾਂਜੀ।
ਕੀ ਡਿਮਾਂਡ ਰਹਿਣੀ?
ਡਿਮਾਂਡ ਬਾਈ ਫੋਨ ਤੇ ਕਰਾਂਗੇ।
ਠੀਕ ਹੈ।
ਦੂਜਾ ਸੂਆ ਨੇ, ਪਹਿਲੇ ਨੇ ਅਠਾਰਾਂ ਕਿਲੋ ਦਿੱਤਾ।
ਠੀਕ ਹੈ।
ਤੇ ਛੇ ਦੰਦ ਆ ਓਰੀਜਨਲ।
ਠੀਕ ਹੈ, ਤੋਰ ਦਿਓ। ਸੋ ਦੋਸਤੋ, ਇਹਦਾ ਰੇਟ ਫੋਨ ਦੇ ਉੱਤੇ ਹੈ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਦੋਸਤੋ ਗਾਂ ਦਾ, ਢਾਂਚਾ ਜਿਹੜਾ ਹੈ ਉਹ ਤੁਹਾਡੇ ਸਾਹਮਣੇ ਆ। ਬਾਕੀ ਕੁਛ ਇਹ ਸੁਬਾ ਹੀ ਸੂਈ ਹੈ ਤਾਂ ਉਹਦੇ ਨਾਲ ਵੀ ਕੇਰਾਂ ਪਸ਼ੂ ਭੁੱਖਾ ਜਿਹਾ ਲੱਗਦਾ ਹੁੰਦਾ। ਹਵਾਨੇ ਚੋਂ ਦੁੱਧ ਤਿੰਨ ਕਿਲੋ ਕੱਢਿਆ ਤੇ ਬਾਕੀ ਬੱਚੇ ਨੂੰ ਚਪਲਾਇਆ, ਮਤਲਬ ਬੱਚੇ ਨੂੰ ਥੱਲੇ ਲਾਤਾ ਸੀ, ਜਿੰਨਾ ਕੁ ਉਹਨੇ ਥੋੜਾ ਬਹੁਤ ਜਿਹੜਾ ਚੁੰਘਿਆ ਹੋਊਗਾ ਉਹ ਅਲੱਗ ਹੈ। ਤਿੰਨ ਕਿਲੋ ਵਾਂਗੂ ਚੋਇਆ ਵੇ।
ਬਾਈ ਚੋਣ ਬਹੁਤ ਚੰਗਾ ਲੱਗਾ, ਬਹੁਤ ਜ਼ਿਆਦਾ ਮੋਟਾ।
ਠੀਕ ਹੈ, ਮੋੜ ਹੀ ਲੈ ਜਸਵੰਤ, ਤੈਨੂੰ ਗੇੜਾ ਇੱਕ ਹੋਰ ਕਢਾ ਦੇ ਬਾਈ। ਹਵਾਨਾ ਦੋਸਤੋ ਹੁਣ ਵੀ ਦੁੱਧ ਕੱਢਣ ਤੋਂ ਬਾਅਦ ਚ ਵੀ ਚੰਗਾ ਹੈ ਤੇ ਥਣ ਦਾ ਸਾਈਜ਼ ਦੱਸਦਾ ਵੀ ਚਵਾਈ ਇਹਦੀ ਚੰਗੀ ਹੋਊਗੀ। ਬਾਕੀ ਬਾਈ ਦੱਸਦਾ ਵੀ ਬਹੁਤ ਚੰਗਾ ਚੋਣ ਹੈ, ਚਵਾਈ ਦੀ ਚੰਗੀ ਹੈ ਗਾਂ। ਉਹ ਹਵਾਨਾ ਫਿਕਸ ਜਿਹਾ, ਠੀਕ ਜੇ ਰੇਟ 'ਚ ਮਿਲ ਜੂਗੀ ਮੈਨੂੰ ਇਹ ਲੱਗਦਾ। ਬਾਕੀ ਰੇਟ ਤੁਸੀਂ ਬਾਈ ਤੋਂ ਪੁੱਛ ਲਿਓ ਜੇ, ਫੋਨ ਦੇ ਉੱਤੇ ਵੀਰ ਨੇ ਰੇਟ ਰੱਖਿਆ। ਤੇ ਜੇ ਕੋਈ ਵੀਰ ਗਰਮੀ ਦੀ ਰੁੱਤ 'ਚ ਦੁੱਧ ਚੋ ਚੋਣਾ ਚਾਹੁੰਦਾ ਗਾਂ ਦਾ ਤਾਂ ਉਹਨੂੰ ਠੀਕ ਜੇ ਰੇਟ ਦੇ ਵਿੱਚ ਇਹ ਗਾਂ ਮਿਲ ਜਾਣੀ ਹੈ। ਹਵਾਨਾ ਚੰਗਾ। ਸੋ ਦੋਸਤੋ, ਇੱਕ ਹੀ ਨਗ ਹੈ, ਬਹੁਤੀ ਲੰਬੀ ਵੀਡੀਓ ਤਾਂ ਜਾਣੀ ਨਹੀਂ ਤੇ ਆਪਾਂ ਤੁਹਾਨੂੰ ਧਾਰਾਂ ਜਿਹੜੀਆਂ ਉਹ ਮਾਰ ਕੇ ਦਿਖਾ ਹੀ ਦਿੰਨੇ ਆ ਵੀਡੀਓ ਦੇ ਵਿੱਚ। ਨਿਆਣਾ ਬਾਈ ਪਾ ਰਿਹਾ, ਦੇਖਦੇ ਆ ਧਾਰ ਕਿੱਦਾਂ ਦੀ ਨਿਕਲਦੀ ਹੈ। ਉਸੇ ਬਾਲਟੀ 'ਚ ਹੀ ਧਾਰਾਂ ਮਾਰ ਲੈਂਦੇ ਆ ਦੋਸਤੋ। ਅਗਲੇ ਥਣਾਂ 'ਚੋਂ ਚਵਾਈ ਦੇਖੋ ਤੁਸੀਂ, ਬਹੁਤ ਸੋਹਣੀ ਚਵਾਈ ਹੈ। ਪਿਛਲੇ ਥਣਾਂ 'ਚੋਂ ਮਾਰੀ ਜਸਵੰਤ ਧਾਰ, ਇਹ ਪਿਛਲੇ ਥਣਾਂ 'ਚੋਂ ਤੁਸੀਂ ਧਾਰਾਂ ਦੇਖ ਲਓ। ਹਜੇ ਗਾਂ ਇਹ ਹੌਲੀ ਕਰਨ ਵਾਲੀ ਹੈ, ਫਿਰ ਇਹਦੀ ਚਾਲ ਢਾਲ ਦੇ ਵੀ ਉੱਤੇ ਫਰਕ ਪਊਗਾ ਤੇ ਥਣ ਦਾ ਸਾਈਜ਼ ਵੀ ਨਿਖਰੂ ਜਿਵੇਂ ਜਿਵੇਂ ਮਿਲਕਿੰਗ ਹੋਊਗੀ। ਜਿਹੜਾ ਵੀਰ ਚੋਣ ਬਹਿ ਗਿਆ ਉਹ ਸਾਰੀ ਚੋ ਕੇ ਉੱਠੂਗਾ, ਇਦਾਂ ਦਾ ਥਣ ਦਾ ਸਾਈਜ਼ ਹੈ ਤੇ ਇਦਾਂ ਦੀ ਧਾਰ ਪੈਂਦੀ ਹੈ। ਛੱਡੀ ਜਸਵੰਤ ਬਾਈ। ਸੋ ਥਣ ਦੇਖੋ, ਹਜੇ ਭਲੂਣ ਚ ਹੈ ਦੋਸਤੋ ਥਣ, ਥੋੜਾ ਥੋੜਾ ਲਾਲੀ ਵਾਲਾ ਥਣ ਹੈ, ਗੁਲਾਬੀ ਰੰਗ ਦੇ ਥਣ ਹੈ। ਪੋਲੀ ਇੰਨੀ ਕਾ ਪਿਛਲਾ ਥਣ ਨੱਪ ਕੇ ਛੱਡਿਆ ਤੇ ਦੁੱਧ ਨਿਕਲਣਾ ਸ਼ੁਰੂ ਹੋ ਗਿਆ, ਕਿਉਂਕਿ ਛੱਡ ਦੇ ਬਾਈ, ਪਸਮਾ ਦੇ ਵਿੱਚ ਗਾਂ ਆ ਜਾਂਦੀ ਹੈ, ਬੱਚਾ ਜਦੋਂ ਛੱਡਾਂਗੇ ਚੰਗੀ ਗਾਂ ਨੇ ਉਦੋਂ ਹੀ ਪਸਮ ਆਉਣਾ ਹੁੰਦਾ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦਾ, ਆਸ ਹੈ ਵੀ ਤੁਹਾਨੂੰ ਪਸੰਦ ਆਊਗੀ। ਜਿਹਨੂੰ ਜਚੇ ਉਹ ਵੀ ਰੇਟ ਕਨਫਰਮ ਕਰਕੇ ਸੌਦਾ ਕਰ ਲੂਗਾ। ਧੰਨਵਾਦ।